ਫਾਇਰ ਬ੍ਰਿਗੇਡ ਦੀ ਟੀਮ ਨੇ ਪ੍ਰੋਪਰ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਇਸ ਤਰ੍ਹਾਂ ਹੀ ਅਸੀਂ ਅ, ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਤੇ ਕੰਮ ਕਰਦੇ ਵੀ ਰਵਾਂਗੇ ਅਸੀਂ। ਤੇ ਜਿਸ ਤਰ੍ਹਾਂ ਬਾਕੀ ਪ੍ਰਸ਼ਾਸਨ ਦੇ ਵੱਲੋਂ ਜੋ ਹੁਕਮ ਪ੍ਰਾਪਤ ਹੋਏ ਹਨ, ਤਾਂ ਅਸੀਂ ਆਪਣੇ ਸਟਾਫ ਦੀਆਂ ਸਾਰੀਆਂ ਛੁੱਟੀਆਂ, ਰੈਸਟਾਂ ਤੇ ਡਿਊਟੀਆਂ ਤੇ ਹਨ। ਸਾਡੇ ਚੌਵੀ ਆਵਰ ਡਿਊਟੀਆਂ ਤੇ ਆ। ਕੋਈ ਅਸੀਂ ਸਾਡੇ ਵੱਲੋਂ ਫਾਇਰ ਟੈਂਡਰ ਪੂਰੀ ਤਰ੍ਹਾਂ ਪ੍ਰ- ਤਿਆਰ ਬਰ ਤਿਆਰ ਨੇ, ਹਰ ਚੀਜ਼ ਸਾਡੇ ਕੋਲ ਤਿਆਰ ਬਰ ਤਿਆਰ ਹੈ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਪੈਸ਼ਲ ਹੁਕਮ ਹੋਏ ਹਨ ਤੇ ਉਹਨਾਂ ਵੱਲੋਂ ਪੂਰੀ ਤਿਆਰੀ ਕਰ ਰੱਖੀ ਹੈ।
ਲੋਕਾਂ ਨੂੰ ਕੀ ਗਾ- ਕਹਿਣਾ ਚਾਹੋਗੇ? ਲੋਕ ਸਹਿਮ ਦੇ ਮਾਹੌਲ ਵਿੱਚ ਨਜ਼ਰ ਆ ਰਹੇ ਨੇ, ਤਾਂ ਹੁਣ ਉਹਨਾਂ ਬਾਰੇ ਕੀ
ਲੋਕਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਪਲੀਜ਼ ਪੈਨਿਕ ਨਾ ਹੋਵੋ, ਕੋਈ ਸਹਿਮ ਦਾ ਮਾਹੌਲ ਨਹੀਂ ਹੈ। ਨਾਰਮਲ ਗੱਲਾਂ ਦੋ ਦੇਸ਼ਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ, ਤਾਂ ਪੈਨਿਕ ਨਾ ਹੋਵੋ।
ਤਾਂ ਹਾਲਾਤ ਜੋ ਬਣਦੇ ਆ, ਆਪਾਂ ਦੇਖ ਰਹੇ ਹਾਂ ਕਿ ਕਈ ਥਾਵਾਂ ਤੇ ਹੁਣ ਵੀ ਜਿਹੜੇ ਆ ਕਣਕ ਨੂੰ ਅੱਗ ਤੱਕ ਲੱਗੀ ਹੈ, ਤੇ ਹੋ- ਉਸ ਤੋਂ ਬਾਅਦ ਜੇਕਰ ਹੁਣ ਦੀ ਸਥਿਤੀ ਦੇਖੀ ਜਾਵੇ ਤਾਂ ਹੁਣ ਵੀ ਕਾਫੀ ਸਹਿਮ ਦਾ ਮਾਹੌਲ ਹੈ ਜਿਹੜਾ ਨਜ਼ਰ ਆ ਰਿਹਾ। ਤਾਂ ਫਾਇਰ ਬ੍ਰਿਗੇਡ ਆਫੀਸਰ ਸਾਡੇ ਨਾਲ ਨੇ ਪਟਿਆਲਾ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਰਜਿੰਦਰ ਕੌਸ਼ਲ ਜੀ। ਤਾਂ ਸਰ, ਅ, ਕਿਵੇਂ ਦੇਖਦੇ ਹੋ, ਤਾਂ ਮੌਕ ਡਰਿਲ ਹੋਈ ਹੈ, ਤਾਂ ਅ, ਅੱਗ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਤੇ ਕਿਵੇਂ ਜਿਹੜੇ ਠੱਲ ਪਾਈ ਜਾਂਦੀ ਹੈ ਤੇ ਆਪਣੇ ਪੱਧਰ ਤੇ ਕਿਵੇਂ ਤਿਆਰੀ ਕੀਤੀ ਹੋਈ ਹੈ?
ਸਰ, ਤੁਸੀਂ ਦੇਖਿਆ ਹੋਵੇਗਾ ਮੌਕ ਡਰਿਲ ਤੁਹਾਡੇ ਸਾਹਮਣੇ ਹੋਈ ਹੈ, ਤਾਂ ਸਾਡੇ ਫਾਇਰ ਬ੍ਰਿਗੇਡ ਦੀ ਟੀਮ ਨੇ ਪ੍ਰੋਪਰ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਇਸ ਤਰ੍ਹਾਂ ਹੀ ਅਸੀਂ ਅ, ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਤੇ ਕੰਮ ਕਰਦੇ ਵੀ ਰਵਾਂਗੇ ਅਸੀਂ। ਤੇ ਜਿਸ ਤਰ੍ਹਾਂ ਬਾਕੀ ਪ੍ਰਸ਼ਾਸਨ ਦੇ ਵੱਲੋਂ ਜੋ ਹੁਕਮ ਪ੍ਰਾਪਤ ਹੋਏ ਹਨ, ਤਾਂ ਅਸੀਂ ਆਪਣੇ ਸਟਾਫ ਦੀਆਂ ਸਾਰੀਆਂ ਛੁੱਟੀਆਂ, ਰੈਸਟਾਂ ਤੇ ਡਿਊਟੀਆਂ ਤੇ ਹਨ। ਸਾਡੇ ਚੌਵੀ ਆਵਰ ਡਿਊਟੀਆਂ ਤੇ ਆ। ਕੋਈ ਅਸੀਂ ਸਾਡੇ ਵੱਲੋਂ ਫਾਇਰ ਟੈਂਡਰ ਪੂਰੀ ਤਰ੍ਹਾਂ ਪ੍ਰ- ਤਿਆਰ ਬਰ ਤਿਆਰ ਨੇ, ਹਰ ਚੀਜ਼ ਸਾਡੇ ਕੋਲ ਤਿਆਰ ਬਰ ਤਿਆਰ ਹੈ। ਸਾਡਾ ਸਿਸਟਮ ਪੂਰੀ ਤਰ੍ਹਾਂ ਪ੍ਰੋਪਰ ਤਿਆਰ ਕਰ ਰੱਖਿਆ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਪੈਸ਼ਲ ਹੁਕਮ ਹੋਏ ਹਨ ਤੇ ਉਹਨਾਂ ਵੱਲੋਂ ਪੂਰੀ ਤਿਆਰੀ ਕਰ ਰੱਖੀ ਹੈ।
ਲੋਕਾਂ ਨੂੰ ਕੀ ਗਾ- ਕਹਿਣਾ ਚਾਹੋਗੇ? ਲੋਕ ਸਹਿਮ ਦੇ ਮਾਹੌਲ ਵਿੱਚ ਨਜ਼ਰ ਆ ਰਹੇ ਨੇ, ਤਾਂ ਹੁਣ ਉਹਨਾਂ ਬਾਰੇ ਕੀ?
ਸਰ, ਲੋਕਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਪਲੀਜ਼ ਪੈਨਿਕ ਨਾ ਹੋਵੋ, ਕੋਈ ਸਹਿਮ ਦਾ ਮਾਹੌਲ ਨਹੀਂ ਹੈ। ਨਾਰਮਲ ਗੱਲਾਂ ਦੋ ਦੇਸ਼ਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ, ਤਾਂ ਪੈਨਿਕ ਨਾ ਹੋਵੋ ਬਸ।
ਜੀ ਜੀ ਸੋ ਇਹ ਸਨ ਫਾਇਰ ਬ੍ਰਿਗੇਡ ਆਫੀਸਰ, ਜਿਨ੍ਹਾਂ ਨੇ ਕਿਹਾ ਹੈ ਕਿ ਅ, ਅਸੀਂ ਜਿਹੜੇ ਆ ਫਾਇਰ ਬ੍ਰਿਗੇਡ ਵੱਲੋਂ ਅ, ਹਰ ਵਕਤ ਤਿਆਰ ਹਾਂ, ਚੌਵੀ ਘੰਟੇ ਸੇਵਾ ਵਿੱਚ ਹਾਜ਼ਰ ਹਾਂ ਅ, ਲੋਕਾਂ ਦੀ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਹੁਣ ਵੀ ਬਹੁਤ ਸਾਰੇ ਅੱਗ ਦੇ ਜਿਹੜੇ ਕਾਰਨ ਬਣੇ ਸੀਗੇ ਕਿ ਕਈ ਥਾਵਾਂ ਤੇ ਅੱਗਾਂ ਲੱਗੀਆਂ, ਕਿਉਂਕਿ ਕਾ ਪੱਕੀ ਕਣ ਫਸਲ ਸੀਗੀ, ਤੇ ਉੱਥੇ ਵੀ ਫਾਇਰ ਬ੍ਰਿਗੇਡ ਨੇ ਆਪਣੇ ਪੱਧਰ ਤੇ ਵੱਡੀਆਂ ਕਾਰਵਾਈਆਂ ਕੀਤੀਆਂ, ਮੌਕੇ ਤੇ ਜਾ ਕੇ ਅੱਗ ਨੂੰ ਬੁਝਾਇਆ। ਤਾਂ ਹੁਣ ਜਿਹੜੇ ਹਾਲਾਤ ਬਣੇ ਨੇ ਉਸ ਦੇ ਚੱਲਦਿਆਂ ਹੁਣ ਜਿਹੜੇ ਆ ਉਹ ਉਹਨਾਂ ਨੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਡਰਨ ਦੀ ਲੋੜ ਨਹੀਂ ਹੈ, ਹਰ ਵਕਤ ਅਸੀਂ ਡਿਊਟੀ ਤੇ ਤੈਨਾਤ ਹਾਂ।
ਫਾਇਰ ਬ੍ਰਿਗੇਡ ਦੀ ਟੀਮ ਨੇ ਪ੍ਰੋਪਰ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਇਸ ਤਰ੍ਹਾਂ ਹੀ ਅਸੀਂ ਅ, ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਤੇ ਕੰਮ ਕਰਦੇ ਵੀ ਰਵਾਂਗੇ ਅਸੀਂ। ਤੇ ਜਿਸ ਤਰ੍ਹਾਂ ਬਾਕੀ ਪ੍ਰਸ਼ਾਸਨ ਦੇ ਵੱਲੋਂ ਜੋ ਹੁਕਮ ਪ੍ਰਾਪਤ ਹੋਏ ਹਨ, ਤਾਂ ਅਸੀਂ ਆਪਣੇ ਸਟਾਫ ਦੀਆਂ ਸਾਰੀਆਂ ਛੁੱਟੀਆਂ, ਰੈਸਟਾਂ ਤੇ ਡਿਊਟੀਆਂ ਤੇ ਹਨ। ਸਾਡੇ ਚੌਵੀ ਆਵਰ ਡਿਊਟੀਆਂ ਤੇ ਆ। ਕੋਈ ਅਸੀਂ ਸਾਡੇ ਵੱਲੋਂ ਫਾਇਰ ਟੈਂਡਰ ਪੂਰੀ ਤਰ੍ਹਾਂ ਪ੍ਰ- ਤਿਆਰ ਬਰ ਤਿਆਰ ਨੇ, ਹਰ ਚੀਜ਼ ਸਾਡੇ ਕੋਲ ਤਿਆਰ ਬਰ ਤਿਆਰ ਹੈ।
ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਪੈਸ਼ਲ ਹੁਕਮ ਹੋਏ ਹਨ ਤੇ ਉਹਨਾਂ ਵੱਲੋਂ ਪੂਰੀ ਤਿਆਰੀ ਕਰ ਰੱਖੀ ਹੈ।
ਲੋਕਾਂ ਨੂੰ ਕੀ ਗਾ- ਕਹਿਣਾ ਚਾਹੋਗੇ?
ਲੋਕ
ਲੋਕ ਸਹਿਮ ਦੇ ਮਾਹੌਲ ਵਿੱਚ ਨਜ਼ਰ ਆ ਰਹੇ ਨੇ, ਤਾਂ ਹੁਣ ਉਹਨਾਂ ਬਾਰੇ ਕੀ ਕਹਿਣਾ?
ਲੋਕਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਪਲੀਜ਼ ਪੈਨਿਕ ਨਾ ਹੋਵੋ, ਕੋਈ ਸਹਿਮ ਦਾ ਮਾਹੌਲ ਨਹੀਂ ਹੈ। ਨਾਰਮਲ ਗੱਲਾਂ ਦੋ ਦੇਸ਼ਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ, ਤਾਂ ਪੈਨਿਕ ਨਾ ਹੋਵੋ।
ਤਾਂ ਹਾਲਾਤ ਜੋ ਬਣਦੇ ਆ, ਆਪਾਂ ਦੇਖ ਰਹੇ ਹਾਂ ਕਿ ਕਈ ਥਾਵਾਂ ਤੇ ਹੁਣ ਵੀ ਜਿਹੜੇ ਆ ਕਣਕ ਨੂੰ ਅੱਗ ਤੱਕ ਲੱਗੀ ਹੈ, ਤੇ ਹੋ- ਉਸ ਤੋਂ ਬਾਅਦ ਜੇਕਰ ਹੁਣ ਦੀ ਸਥਿਤੀ ਦੇਖੀ ਜਾਵੇ ਤਾਂ ਹੁਣ ਵੀ ਕਾਫੀ ਸਹਿਮ ਦਾ ਮਾਹੌਲ ਆ ਜਿਹੜਾ ਨਜ਼ਰ ਆ ਰਿਹਾ। ਤਾਂ ਫਾਇਰ ਬ੍ਰਿਗੇਡ ਆਫੀਸਰ ਸਾਡੇ ਨਾਲ ਨੇ ਪਟਿਆਲਾ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਰਜਿੰਦਰ ਕੌਸ਼ਲ ਜੀ। ਤਾਂ ਸਰ, ਅ, ਕਿਵੇਂ ਦੇਖਦੇ ਹੋ, ਤਾਂ ਮੌਕ ਡਰਿਲ ਹੋਈ ਹੈ, ਤਾਂ ਅ, ਅੱਗ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਤੇ ਕਿਵੇਂ ਜਿਹੜੇ ਠੱਲ ਪਾਈ ਜਾਂਦੀ ਹੈ ਤੇ ਆਪਣੇ ਪੱਧਰ ਤੇ ਕਿਵੇਂ ਤਿਆਰੀ ਕੀਤੀ ਹੋਈ ਹੈ?
ਸਰ, ਤੁਸੀਂ ਦੇਖਿਆ ਹੋਵੇਗਾ ਮੌਕ ਡਰਿਲ ਤੁਹਾਡੇ ਸਾਹਮਣੇ ਹੋਈ ਹੈ, ਤਾਂ ਸਾਡੇ ਫਾਇਰ ਬ੍ਰਿਗੇਡ ਦੀ ਟੀਮ ਨੇ ਪ੍ਰੋਪਰ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਇਸ ਤਰ੍ਹਾਂ ਹੀ ਅਸੀਂ ਅ, ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਤੇ ਕੰਮ ਕਰਦੇ ਵੀ ਰਵਾਂਗੇ ਅਸੀਂ। ਤੇ ਜਿਸ ਤਰ੍ਹਾਂ ਬਾਕੀ ਪ੍ਰਸ਼ਾਸਨ ਦੇ ਵੱਲੋਂ ਜੇ ਹੁਕਮ ਪ੍ਰਾਪਤ ਹੋਏ ਹਨ, ਤਾਂ ਅਸੀਂ ਆਪਣੇ ਸਟਾਫ ਦੀਆਂ ਸਾਰੀਆਂ ਛੁੱਟੀਆਂ, ਰੈਸਟਾਂ ਤੇ ਡਿਊਟੀਆਂ ਦੇ ਹਨ, ਸਾਡੇ ਚੌਵੀ ਆਵਰ ਡਿਊਟੀਆਂ ਤੇ ਆ। ਕੋਈ ਅਸੀਂ ਸਾਡੇ ਵੱਲੋਂ ਫਾਇਰ ਟੈਂਡਰ ਪੂਰੀ ਤਰ੍ਹਾਂ ਪ੍ਰ- ਤਿਆਰ ਬਰ ਤਿਆਰ ਨੇ, ਹਰ ਚੀਜ਼ ਸਾਡੇ ਕੋਲ ਤਿਆਰ ਬਰ ਤਿਆਰ ਹੈ। ਸਾਡਾ ਸਿਸਟਮ ਪੂਰੀ ਤਰ੍ਹਾਂ ਪ੍ਰੋਪਰ ਤਿਆਰ ਕਰ ਰੱਖਿਆ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਪੈਸ਼ਲ ਹੁਕਮ ਹੋਏ ਹਨ ਤੇ ਉਹਨਾਂ ਵੱਲੋਂ ਪੂਰੀ ਤਿਆਰੀ ਕਰ ਰੱਖੀ ਹੈ।
ਲੋਕਾਂ ਨੂੰ ਕੀ ਗਾ- ਕਹਿਣਾ ਚਾਹੋਗੇ?
ਲੋਕ
ਲੋਕ ਸਹਿਮ ਦੇ ਮਾਹੌਲ ਵਿੱਚ ਨਜ਼ਰ ਆ ਰਹੇ ਨੇ, ਤਾਂ ਹੁਣ ਉਹਨਾਂ ਬਾਰੇ ਕੀ ਕਹਿਣਾ?
ਸਰ, ਲੋਕਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਪਲੀਜ਼ ਪੈਨਿਕ ਨਾ ਹੋਵੋ, ਕੋਈ ਸਹਿਮ ਦਾ ਮਾਹੌਲ ਨਹੀਂ ਹੈ। ਨਾਰਮਲ ਗੱਲਾਂ ਦੋ ਦੇਸ਼ਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ, ਤਾਂ ਪੈਨਿਕ ਨਾ ਹੋਵੋ ਬਸ।
ਜੀ ਜੀ ਸੋ ਇਹ ਸਨ ਫਾਇਰ ਬ੍ਰਿਗੇਡ ਆਫੀਸਰ ਜਿਨ੍ਹਾਂ ਨੇ ਕਿਹਾ ਹੈ ਕਿ ਅ, ਅਸੀਂ ਜਿਹੜੀ ਆ ਫਾਇਰ ਬ੍ਰਿਗੇਡ ਵੱਲੋਂ ਅ, ਹਰ ਵਕਤ ਤਿਆਰ ਹਾਂ, ਚੌਵੀ ਘੰਟੇ ਸੇਵਾ ਵਿੱਚ ਹਾਜ਼ਰ ਹਾਂ ਅ, ਲੋਕਾਂ ਦੀ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਹੁਣ ਵੀ ਬਹੁਤ ਸਾਰੇ ਅੱਗ ਦੇ ਜਿਹੜੇ ਕਾਰਨ ਬਣੇ ਸੀਗੇ ਕਿ ਕਈ ਥਾਵਾਂ ਤੇ ਅੱਗ ਲੱਗੀਆਂ, ਕਿਉਂਕਿ ਕਾ- ਪੱਕੀ ਕਣ ਫਸਲ ਸੀਗੀ, ਤੇ ਉੱਥੇ ਵੀ ਫਾਇਰ ਬ੍ਰਿਗੇਡ ਨੇ ਆਪਣੇ ਪੱਧਰ ਤੇ ਵੱਡੀਆਂ ਕਾਰਵਾਈਆਂ ਕੀਤੀਆਂ, ਮੌਕੇ ਤੇ ਜਾ ਕੇ ਅੱਗ ਨੂੰ ਬੁਝਾਇਆ। ਤਾਂ ਹੁਣ ਜਿਹੜੇ ਹਾਲਾਤ ਬਣੇ ਨੇ ਉਸ ਦੇ ਚੱਲਦਿਆਂ ਹੁਣ ਜਿਹੜੇ ਆ ਉਹ ਉਹਨਾਂ ਨੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਡਰਨ ਦੀ ਲੋੜ ਨਹੀਂ ਹੈ, ਹਰ ਵਕਤ ਅਸੀਂ ਡਿਊਟੀ ਤੇ ਤੈਨਾਤ ਹਾਂ।